ਸ਼ੀ ਮੁਖਸਰ ਸਾਹਿਬੀ ਖੇ ਸਿਆਸੀ ਕਾਨਫਰੰਸ ਦੌਰਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕਿਹਾ ਕਿ ਜੋ ਵੀ ਨਵੀਂ ਪਾਰਟੀ ਬਣਾਉਣੀ ਹੈ ਜਿਸ ਨੇ ਵੀ ਨਵੀਂ ਪਾਰਟੀ ਬਣਾਉਣੀ ਹੈ ਉਹ ਖਾਲਿਸਤਾਨ ਦੀ ਗੱਲ ਕਰੇ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਵੀ ਪਾਰਟੀ ਉਭਰੇ ਉਹ ਖਾਲਿਸਤਾਨ ਦੀ ਗੱਲ ਕਰੇ ਉਹਨਾਂ ਨੇ ਕਿਹਾ ਕਿ ਪਾਰਟੀ ਵਿੱਚ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲਿਆਂ ਦੀ ਕੁਰਬਾਨੀ ਦਾ ਜ਼ਿਕਰ ਹੋਣਾ ਚਾਹੀਦਾ ਹੈ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਅੱਗੇ ਕਿਹਾ ਕਿ ਸੁਖਬੀਰ ਬਾਦਲ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਬਗਾਵਤ ਕਰ ਰਿਹਾ ਹੈ। ਮਾਨ ਨੇ ਅੱਗੇ ਕਿਹਾ ਕਿ ਸੁਖਬੀਰ ਬਾਦਲ ਝੂਠ ਬੋਲਦਾ ਹੈ, ਲੋਕਾਂ ਨੂੰ ਗੁੰਮਰਾਹ ਕਰਦਾ ਹੈ। 10 ਸਾਲ ਰਾਜ ਕੀਤਾ, ਮਹਾਰਾਜ ਦੇ ਸਰੂਪ ਗਾਇਬ ਕਰ ਦਿੱਤੇ, ਦੋ ਸਿੰਘ ਸ਼ਹੀਦ ਕੀਤੇ, ਕੋਟਕਪੂਰਾ ਗੋਲੀਕਾਂਡ ਕਰਵਾਇਆ, ਸੁਮੇਸ਼ ਸੈਣੀ ਨੂੰ ਡੀਜੀਪੀ ਬਣਾਇਆ। ਉਹਨਾਂ ਨੇ ਅੱਗੇ ਕਿਹਾ ਕਿ ਸੁਖਬੀਰ ਬਾਦਲ ਨੇ ਬਹੁਤ ਬੁਰੇ ਕੰਮ ਕੀਤੇ ਹਨ। ਉਹਨਾਂ ਦੇ ਮੂੰਹ ਵਿੱਚੋਂ ਇੱਕ ਵਾਰ ਵੀ ਸਿੱਖੀ ਲਈ ਕੋਈ ਗੱਲ ਨਹੀਂ ਨਿਕਲੀ। ਉਹਨਾਂ ਨੇ ਅੱਗੇ ਕਿਹਾ ਕਿ ਸ਼੍ਰੋਮਣੀ ਕਮੇਟੀ ਨੂੰ ਮੁੜ ਸੁਰਜੀਤ ਕਰਨ ਲਈ ਕੰਮ ਕਰਨਾ ਚਾ ਸਰਕਾਰਿਓ ਸਤ ਸੰਗਤ ਜੀ ਨਿਮਰਤਾ ਸਹਿਤ ਆਪ ਨੂੰ ਫਤਿਹ ਅਰਜ਼ ਕਰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਤਾਵੇ ਦਾ ਦੇਣਾ ਤੇ ਮੈਂ ਪੰਥ ਨੂੰ ਨਿਮਰਤਾ ਸਹਿਤ ਧੰਨਵਾਦ ਕਰਨਾ ਚਾਹੁੰਦਾ ਕਿ ਅੱਜ ਸਾਡੇ ਨਾਲ ਸਿੰਘ ਸਾਹਿਬ ਭਾਈ ਰੋਡੇ ਕਵਰਪਾਲ ਸਿੰਘ ਗੱਲ ਖਾਲਸਾ ਦੇ ਗੁਰਦੀਪ ਸਿੰਘ ਬਠੰਡਾ ਤੇ ਤੁਸੀਂ ਸਾਰੇ ਇਕੱਠੇ ਹੋ ਗਏ ਹੋ ਕਿੱਡਾ ਵੱਡਾ ਕਾਠਾ ਚੱਗੇਗਾ ਮੈਨੂੰ ਦਿਖਦਾ ਹੈ ਕਿ ਅੱਜ ਪੰਥ ਨੇ ਵੀ ਬਦਾਵਾ ਪਾੜ ਦਿੱਤਾ ਕਿਉਂ ਕਰਕੇ ਅੱਜ 40 ਸਾਲ ਹੋ ਗਏ ਸੰਤ ਜਗਨਨ ਸਿੰਘ ਪਿੰਡਾ ਵਾਲਿਆਂ ਦੇ ਬਚਨਾਂ ਦੇ ਨਾਲ ਕਿ ਜਦੋਂ ਹਿੰਦ ਤੇ ਬ੍ਰਿਟਾਨੀਆਂ ਤੇ ਰੂਸ ਦੀ ਫੌਜ ਦਰਬਾਰ ਸਾਹਿਬ ਦੇ ਉੱਤੇ ਹਮ ਨਾ ਕਰੇਗੀ ਦਾ ਖਾਲਸਾ ਦਾ ਨਹੀਂ ਪੱਥਰ ਰੱਖਿਆ ਜਾਊਗਾ ਅੱਜ ਤੇ ਜਿਹੜਾ ਮੈਨੂੰ ਦਿਖਦਾ ਕੌਮ ਨੇ ਬਦਾਵਾ ਪਾੜ ਦਿੱਤਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸੋਚ ਦੇ ਉੱਤੇ ਅੱਜ ਪੰਥ ਇਕੱਠਾ ਹੋ ਗਿਆ ਜਿਨ੍ਹਾਂ ਦਾ ਹੁਕਮ ਹੈ ان گریب سکھوں کو دو پادشاہی پادشاہی دا مطلب ہے بادشاہی ایک واری پھر سکھ پنچ نے اج ہلا مارے کہ اسی اپنی ازادی چونی ہے ازادی تو بغیر ساتھ سنگجی جدگی نہیں ہندی تسی کتے جی جی نو بن لو چون چون کروں گا جدو دی سنگلی کھوڑ دوں گے کہ میں تو ڈیو تے آکھیں ماروں گا سو ازادی جانور نو بھی چاہی دی ہے منوکھ نو بھی چاہی دی ہے پر بڑے افسوس دی گل ہے 2147 ਤੋਂ ਬਾਅਦ ਅਸੀਂ ਆਪਣੇ ਆਪ ਦੇ ਗਲابی ਸਹਾਰੇ ਜਿਹੜਾ ਕੀ ਬਨੁਖ ਤੇ ਜਾਨਵਰ ਦੀ ਆਦਤ ਨਹੀਂ ਹੈ ਇਹ ਕੁਦਰਤ ਦੇ اصول ਤੋਂ ਵਿਸਰ ਕੇ ਆਪਾਂ ਨੇ ਅੱਜ

کی مزدور دے کھیت مزدور دے توڑے دے کرجے معاف کیتے جان اے وٹی گل نہیں ہے بی جے پی تے موڈی جی سرکار نے وڈے وڈے شاہو کاران دے سارے کرجے ختم کر دیتے ہیں پر اسی پیڑے جا رہے ہیں ਸਾਡੇ ਕਿਸਾਨ ਮਜ਼ਦੂਰ ਤੇ ਕਿਸਾਨ ਖੁਦ ਕਸ਼ੀਆਂ ਕਰਦੇ ਆ ਪਰ ਅੱਜ ਆਪਾਂ ਇਕੱਠੇ ਹੋ ਕੇ ਬਾਕੀ ਦੀਆਂ ਕਿਸਾਨ ਜਥੇਬੰਦੀਆਂ ਜਿਹੜਾ ਖਨੌਰੀ ਦੇ ਵਿੱਚ ਭਾਈ ਜਗਜੀਤ ਸਿੰਘ ਉਹ ਖੜਕਾਲ ਤੇ ਉੱਤੇ ਬੈਠਾ ਉਹਦਾ ਸਾਥ ਨਹੀਂ ਜਿਹੜੇ جڑی گلتی ہے سردار جگجیت جیوی پائی بابا پھر امان نے شہاد دتی سی اس نے پانچھ دین دتی سی اپنے نام نہیں د ਇਸੇ ਤਰ੍ਹਾਂ ਸਰਦਾਰ ਜਗਜੀਤ ਸਿੰਘ ਪੁਖੜਤਾਲ ਦੇ ਉੱਤੇ ਬੈਠਾ ਪਰ ਸਾਨੂੰ ਚਿਤ ਚੇਤਾ ਨਹੀਂ ਹੈ ਉਹਦੀ ਕੁਰਬਾਨੀ ਦਾ ਇਸ ਕਰਕੇ ਸਿੰਘ ਸਾਹਿਬ ਭਾਈ ਰੋਡੇ ਗੁਰਦੀਪ ਸਿੰਘ ਜੀ ਦਲ ਖਾਲਸਾ ਦੇ ਮੁਖੀ ਕਵਰਪਾਲ ਸਿੰਘ

72 ਗੋਲੀਆਂ ਵਜੀਆਂ ਸੀ ਪਿੱਛੇ ਦੇ ਉੱਤੇ ਨਹੀਂ ਕੋਈ ਵਜੀ ਸ਼ੇਰ ਵਰਗਣ ਉਸ ਨੇ ਆਪਣੀ ਸ਼ਹਾਦਤ ਦਿੱਤੀ ਹੈ ਜਨਰਲ ਸ਼ਬੀਗ ਸਿੰਘ ਜਿੰਨੇ ਲੈਫਟੀਨੈਂਟ ਜਨਰਲ ਜਗਜੀਤ ਸਿੰਘ ਰੋੜੇ ਨੇ ਤੇ ਸ਼ਬੀਗ ਸਿੰਘ ਨੇ ਬੰਗਲਾਦੇਸ਼ ਨੂੰ ਜ਼ਾਤ ਕੀਤਾ ਸੀ شبیق سنگھ جنرل بھی اتھے اپنی شہادت دے دیتی بھائی امریک سنگھ نے شہادت دیتی جیڑیاں بھی بچے آئے سی گے اوڈن گرو ارجن صاحب دا شہیدی دن سی

ਕਿ ਤੋਂ ਸਾਡੇ ਦੁਰਗਾ ਮਾਤਾ ਤੇ ਅਡਵਾਨੀ ਨੇ ਇੰਦਰਾ ਗੰਧ ਨੂੰ ਕਿਹਾ ਕਿ 4 ਮਹੀਨੇ ਪਹਿਲਾਂ ਕਰ ਦੇਣਾ ਚਾਹੀਦਾ ਸੀ ਟਰਬਿਊਨ ਜਿਹੜਾ ਸਾਡਾ ਅਖਬਾਰ ਹੈ ਇਸ ਦੇ ਐਡੀਟਰ ਪ੍ਰੇਮ ਪਾਟੀਏ ਨੇ ਤੇ ਹੋਰਾਂ ਨੇ

ਭੁੱਲ ਜਾਨੇ ਹੁਣੇ ਹੁਣ ਇਲੈਕਸ਼ਨ ਹੋਏ ਆ ਪਾਰਲਮੈਂਟ ਦੇ ਕਾਂਗਰਸ ਪਾਰਟੀ ਨੇ ਬੀਜੇਪੀ ਆਰਐਸਐਸ ਨੇ ਰੜਕੇ ਦਰਬਾਰ ਸਾਹਿਬ ਦੇ ਉੱਤੇ ਹਮਲੇ ਕੀਤੇ ਤੇ ਆਪਾਂ ਨੇ ਪਾਰਲਮੈਂਟ ਦੇ ਇਲੈਕਸ਼ਨਾਂ ਦੇ ਵਿੱਚ ਨੌਂ ਸੀਟਾਂ ਕਾਂਗਰਸ ਨੂੰ ਜਿਤਾਤੀਆਂ ਦੋ ਸਿੱਟਾ ਆਮ ਆਦਮੀ ਪਾਰਟੀ ਨੂੰ ਜਤਾਤੀਆਂ ਤੁਸੀਂ ਦੱਸੋ ਜਿਹੜੇ ਸਾਡੇ ਉੱਤੇ ਜ਼ੁਲਮ ਕਰਦੇ ਆ ਹੁਣੇ-ਹੁਣੇ ਆਮ ਪਾਰਟੀ ਦੇ ਮੁਖ ਵਜ਼ੀਰ ਭਗਵੰਤ ਮਾਨ ਨੇ ਸਾਡੇ ਬੱਚੇ ਗੁਰਦਾਸ ਪੁੰਦ ਦੇ ਵਿੱਚ ਸ਼ਹੀਦ ਕਰ ਦਿੱਤੇ ਤਿੰਨ ਮੁੰਡੇ ج میرے ہاں. سنگھ جشن پریت سنگھ سنگندر سنگھ سنگ، پلی پیت یو پی دے جا کے انہوں شہید کر د ہوں اے ہندوستان انڈیا دینار، وفاداری کریے پر سات سنگ جی بی جے پی آر ایس ایسے پرائم منسٹر نریندر مودی ایدے گرہ وزیر امیت شاہ ایدے رکھیا وزیر راج ناتھ سنگھ ایشنل سیکورٹی ایڈوائزر اجیت ڈائر روکی روی سنہ کے پردہ صاحب کا ایس ایس بی جیڑا رو دھی بنیا نے ایک پالیسی بناتی ہے کہ سکھ آزادی کی گل کرنگے بے شک وہ چھوڑ یا چھوڑ مودی نے کہا پہلے ہم جو خالستان کی بات کرتے تھے ادھر سے بھاگ جاتے تھے ان کے پیچھے ہم جس سرکار کے پاس جاتے تھے وہ کے پاس شکیتہ کرتے تھے دستاویز بھیجتے تھے پر ہم نہیں کریں گے سیدھا کر دیں گے دسو جمہوریت پسند ملک پرائیم منسٹر کہ جڑے ذاتی مانگ دے بے شک باہر ہو بے شک اتھے ہوڑ انہوں نے گوڑی جا جہر دے کے دے مار دا گے کینیڈا دے ویچ حردیب سنگھ ننجر نو مار تھا کینیڈا دے ویچ ریپو دمن سنگھ ملک نو مار تھا موگے دا منڈا سکھ دول سنگھ کینیڈا دے ویچ مار تھا برطانیہ دے ویچ

ਮੁਸੇਵਾਰ ਮਾਰਤਾ ਹੁਣੇ ਹੁਣ ਫਰੀਦਕੋਟ ਦੇ ਵਿੱਚ ਹਰੀਨਾਉਂ ਦੇ ਵਿੱਚ ਗੁਰਪ੍ਰੀਤ ਸਿੰਘ ਨੂੰ ਮਰਵਾਤਾ ਸੋ ਸਾਥ ਸੰਗਤ ਜੀ ਕਿ ਇਹ ਸਾਡੀਆਂ ਜ਼ਿੰਦਗੀਆਂ ਕਿ ਜੇ ਅਸੀਂ ਆਜ਼ਾਦੀ ਦੀ ਗੱਲ ਕਰੀਏ ਤਾਂ ਸਾਡੇ ਵੱਲ ਗੋਲੀ ਮਾਰਨ ਇਹ ਬਿਲਕੁਲ ਸਾਨੂੰ ਮਨਜ਼ੂਰ ਨਹੀਂ ਹੈ ਜੇ ਸਾਡੇ ਕੋਲ

مسلمان نو پاکستان دتا تا پھر جے اسی ازادی سنو خالستان کیوں ملیا؟ جے اسی وسند دے. پاکستان دے اسی مسلمان دلام ہے جی اسی, اسی ہندو دے گلام ہے کوئی بھی قنون لا دین سڈا سوبا چھوٹا کرتا ਹਰਿਆਣੇ ਦੇ ਵਿੱਚੋਂ ਹਿਮਾਚਲ ਦੇ ਵਿੱਚੋਂ ਹਰਿਆਣੇ ਦੇ ਰਾਜਸਥਾਨ ਦੇ ਵਿੱਚੋਂ ਸਾਡੇ ਹਿੱਸੇ ਕੱਢਦੇ ਤਾਂ ਸਾਨੂੰ ਕੀ ਦਿੱਤਾ ਇਹਨਾਂ ਨੇ ਬਿਲਕੁਲ ਗੁਲਾਮੀ ਦਾ ਅਹਿਸਾਸ ਦੇਤਾ ਕੋਈ ਕਿਸੇ ਦੇ ਨਾਲ ਗੱਲ ਨਹੀਂ ਕਰ ਸਕਦਾ ਪਾਰਲੀਮੈਂਟ ਦੇ ਵਿੱਚ ਤੁਸੀਂ ਮੈਨੂੰ ਭੇਜਿਆ ਮੈਂ ਸਾਰਾ ਬੋਲਿਆ ਪਰ ਸਾਰਾ ਮੈਨੂੰ ਬੋਲਣ ਨਹੀਂ ਸੀ ਦਿੱਤੇ ਇਹ ਹਿੰਦੂਆ ਦੇ ਲੋ ਰੋਣਾ ਪਾ ਦਿੰਦੇ ਸੀਗੇ ਮੈਂ ਫਿਰ ਕਿਹਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਵਾ ਲਾਖ ਸੇ ਇੱਕ ਲੜਾਉਣ ਦਾ ਹੁਕਮ ਕੀਤਾ ਮੈਂ ਇਕੱਲਾ ਤੁਹਾਡਾ ਸਿੱਖ ਪਾਰਲੀਮੈਂਟ 'ਚ ਹੈ ਜੇ ਤੁਸੀਂ ਮੈਨੂੰ ਨਹੀਂ ਬੋਲਣ ਦੇਣਾ ਬਾਹਰ ਆ ਜਾਓ ਮੈਂ ਤੁਹਾਡੇ 300 ਬੰਦਿਆਂ ਨੂੰ ਫੜ ਕੇ

مہنیا میں اسی ہو جانا کوئی سمجھے کہ میں کمزور ہو گیا کمزور کمزور کوئی نہیں جی کرتارپور صاحب رابی کا دریا پار کر کے جنا میں مورے لگوں گا اپ چلا گے بھی پر نہیں ہندہ اسی سال بہت ہندی ہے ایس کر کے میں بابا دیپ دی نکل کر دیں کہ اج دے دن آپ ایک لیک مار لیے کہ اپا جہاں خالستانی ہے جہاں خالستانی نہیں ہیں آج تو بعد جو سانو کوئی پوچھے بالکل صاف کہہ دو کہ اسی ماگی دے میلے تو آئے پرانے بداوے پھاڑ دیتے ہیں ਅਸੀਂ ਖਾਲਸਤਾਨੀ ਹੈ ਸਤ ਜਗਨੈਲ ਸਿੰਘ ਪਿੰਡਾ ਵਾਲੇ ਨੇ ਉਹ ਤੋਂ ਬਾਅਦ ਜਿਹੜੀਆਂ ਛਾਤਾਂ ਦਿੱਤੀਆਂ ਉਹਨਾਂ ਦੀ ਅਸੀਂ ਕਦਰ ਕਰਦੇ ਆ ਧਰਮੀ ਫੌਜੀਆ ਦੀ ਤੇ ਜਿਹੜੇ ਹੁਣ ਸ਼ਹੀਦ ਹੋਏ ਸਾਸੀਂ ਬਿਲਕੁਲ ਹਕੂਮਤ ਤੋਂ ਆਪਣੇ ਆਪ ਨੂੰ ਮਰਵਾਉਣਾ ਨਹੀਂ ਚਾਹੁੰਦੇ

ਸੋ ਸਾਧ ਸੰਗਤ ਜੀ ਹੁਣ ਮਾਰਛੋਗੀ ਦਰਬਾਰ ਸਾਹਿਬ ਚੱਲਾਂਗੇ ਤੇ ਜਿਹੜੇ ਜਿਹੜੇ ਜਾ ਸਕਦੇ ਐ ਜਰੂਰ ਉਹਦੇ ਵਿੱਚ ਤੇਲ ਫੁੱਲ ਪਾਓ ਤੇ ਮੈਂ ਬਹੁਤ ਖੁਸ਼ ਹਣੀ ਐ ਤੁਹਾਡਾ ਸਾਰਿਆਂ ਦਾ ਜਿਨ੍ਹਾਂ ਨੇ ਸਾਥ ਦਿੱਤਾ ਸਾਡਾ ਸਾਥ ਜਿਨ੍ਹਾਂ ਨੇ ਦਿੱਤਾ ਬਲਦੇਵ ਸਿੰਘ ਬੜਿੰਗ ਨੇ روپی براد، پی پی جی نے مڈاکا دے پرمجیت جیت کور سوہن مارچ لی تیار ہو وائی گر جی کا خلصہ وائی گر جی کی فتح